ਪਹਿਲਾਂ ਤਾਂ ਮੈਂ ਅਕਾਲ ਤੱਖਤ ਸਾਹਿਬ ਦੇ ਜਥੇਦਾਰ ਨੂੰ ਬੇਨਤੀ ਕਰਦਾ ਹਾਂ ਕਿ ਇਹਨਾਂ ਨੂੰ ਸਖ਼ਤ ਤੋਂ ਸਖ਼ਤ ਸਜ਼ਾ ਲਾਈ ਜਾਵੇ ਸੁਖਬੀਰ ਸਿੰਘ ਬਾਦਲ ਨੂੰ।
ਜਿਹੜੇ ਪੰਜਾਬ ਦੀਆਂ ਜੇਲ੍ਹਾਂ 'ਚ ਬੰਦ ਆ, ਜਿਨ੍ਹਾਂ ਤੇ ਛੋਟੇ ਛੋਟੇ ਕੇਸ ਆ, ਉਹਨਾਂ ਨੂੰ ਡੇਢ ਸਾਲ ਤੋਂ ਕਿ ਛੋਟੇ ਮੋਟੇ ਕੇਸਾਂ 'ਚ ਵੀ ਜ਼ਮਾਨਤ ਨਹੀਂ ਦਿੱਤੀ ਜਾ ਰਹੀ ਤੇ ਸਰਕਾਰ ਦੀ ਕੀ ਉਮੀਦ ਕਰ ਸਕਦੀ?
ਜੁਗੋ ਜੁਗ ਅਟਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ 'ਚ ਬੈਠੀ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਬੜਾ ਸੁਭਾਗਾ ਦਿਨ ਆ। ਇਹ ਸਮੁੱਚਾ ਪੰਥ ਜਾਂ ਇਹ ਜਿਹੜਾ ਇਲਾਕਾ, ਇਹ ਤੁਸੀਂ ਬਹੁਤ ਵੱਡਾ ਇਕੱਠ ਕੀਤਾ, ਇਹਦੇ ਵਾਸਤੇ ਤੁਸੀਂ ਸਾਰੇ ਵਧਾਈ ਦੇ ਪਾਤਰ ਹੋ। ਬਾਕੀ ਤੁਹਾਡਾ ਤਹਿ ਦਿਲ ਤੋਂ ਧੰਨਵਾਦ ਕਿ ਤੁਸੀਂ ਜਿੱਦਾਂ ਸਰਬਜੀਤ ਸਿੰਘ ਹੁਣਾਂ ਨੇ ਅੱਗੇ ਕਿਹਾ, ਸਰਬਜੀਤ ਸਿੰਘ ਹੁਣਾਂ ਨੇ ਸਰਬਜੀਤ ਸਿੰਘ ਹੁਣਾਂ ਨੇ ਪਹਿਲਾਂ ਹੀ ਤੁਹਾਨੂੰ ਦੱਸਿਆ ਕਿ ਇਲੈਕਸ਼ਨ ਤੇ ਠੀਕ ਹੈ ਕਿ ਫਰੀਦਕੋਟ ਤੇ ਖਡੂਰ ਸਾਹਿਬ 'ਚ ਹੋਈ, ਪਰ ਉਹਦੇ 'ਚ ਸਮੁੱਚੇ ਵਿਸ਼ਵ 'ਚ ਵਸਦੀਆਂ ਸੰਗਤਾਂ ਨੇ, ਪੰਜਾਬ 'ਚ ਹੋਣ, ਪੰਜਾਬੋਂ ਬਾਹਰ ਰਾਜਸਥਾਨ, ਯੂਪੀ, ਹਰਿਆਣਾ, ਜਿੱਥੇ ਬੰਬੇ, ਕਲਕੱਤੇ ਜਾਂ ਦੇਸ਼ਾਂ ਵਿਦੇਸ਼ਾਂ 'ਚ, ਅਮਰੀਕਾ, ਕੈਨੇਡਾ, ਸਭ ਸਾਰਿਆਂ ਨੇ ਆਪੋ ਆਪਣਾ ਜੋ ਜਿੰਨੀ ਉਹਨਾਂ ਕੋਲ ਸਮਰੱਥਾ ਸੀ, ਉਹ ਸਮਰੱਥਾ ਤੋਂ ਵੱਧ ਉਹਨਾਂ ਨੇ ਯੋਗਦਾਨ ਪਾਇਆ। ਤੇ ਇਸ ਕਰਕੇ ਇਹ ਜਿਹੜੀ ਜਿੱਤ ਆ, ਇਹ ਸਮੁੱਚੇ ਖਾਲਸਾ ਪੰਥ ਦੀ ਜਿੱਤ ਆ। ਇਹ ਸਮੁੱਚੇ ਖਾਲਸਾ ਪੰਥ ਦਾ ਇਹ 'ਚ ਬੜਾ ਯੋਗਦਾਨ ਆ ਤੇ ਇਸ ਇਹ ਖਾਲਸਾ ਪੰਥ ਨੂੰ ਸਮਰਪਿਤ ਜਿੱਤ ਆ। ਇਸ ਕਰਕੇ ਤੁਸੀਂ ਸਾਰੇ ਹੀ ਬਹੁਤ ਵਧਾਈ ਦੇ ਪਾਤਰ ਆ। ਜਿਹੜੇ ਦੇਸ਼ ਵਿਦੇਸ਼ ਜਿੱਥੇ ਵੀ ਬੈਠੇ ਆ, ਉਹ ਸਾਰਿਆਂ ਨੂੰ ਸਾਡੇ ਵੱਲੋਂ ਅਸੀਂ ਉਹਨਾਂ ਨੂੰ ਉਹਨਾਂ ਦਾ ਅਹਿਸਾਨ ਕਬੂਲ ਕਰਦੇ ਆ, ਮੰਨਦੇ ਆ ਕਿ ਅਸੀਂ ਉਹਨਾਂ ਨੇ ਬਹੁਤ ਵੱਡਾ ਸਾਡੇ ਤੇ ਅਹਿਸਾਨ ਚੜਾਇਆ। ਤੇ ਅਸੀਂ ਤੁਹਾਡੇ ਗੁਰੂ ਮਹਾਰਾਜ ਦੀ ਹਜ਼ੂਰੀ 'ਚ ਇਹ ਇੱਕ ਵਾਅਦਾ ਕਰਦੇ ਆ ਕਿ ਕਦੀ ਵੀ ਕਿਤੇ ਭੁੱਲ ਤੇ ਹੋ ਸਕਦੀ ਆ, ਪਰ ਗੁਰੂ ਨੂੰ ਪਿੱਠ ਨਹੀਂ ਦਿਖਾਈ ਜਾਊਗੀ। ਇਹ ਤੁਹਾਨੂੰ ਤੁਹਾਡੇ ਨਾਲ ਇਹ ਸਾਡਾ ਵਾਅਦਾ ਵਾ ਕਿ ਕਦੀ ਵੀ ਕੋਈ ਇਹੋ ਜਿਹਾ ਜਾਂ ਜਿੱਦਾਂ ਕਿ ਇੱਥੇ ਕਿਹਾ ਗਿਆ ਕਿ ਲੋਭ ਲਾਲਚ ਲੋਭ ਲਾਲਚ ਵਾਲੀ ਗੱਲ ਨਹੀਂ, ਆਪਾਂ ਹਮੇਸ਼ਾ ਕੌਮ ਨੂੰ ਚੜ੍ਹਦੀ ਕਲਾ 'ਚ ਵੇਖਣਾ ਚਾਹੁੰਦੇ ਹਾਂ ਤੇ ਉਹਦੇ ਵਾਸਤੇ ਜੋ ਵੀ ਕੁਰਬਾਨੀ ਦੀ ਲੋੜ ਪਊਗੀ, ਜਦੋਂ ਵੀ ਪਊਗੀ, ਆਪਾਂ ਤਿਆਰ ਰਵਾਂਗੇ।
ਬਾਕੀ ਚਲੋ ਜੋ ਆਪਾਂ ਨੂੰ ਪਤਾ ਹੀ ਹੈ ਕਿ ਜੋ ਪਿੱਛੇ ਪੰਥ ਨਾਲ ਧਰੋਹ ਕਮਾਉਣ ਵਾਲਿਆਂ, ਗੁਰੂ ਨਾਲ ਧੋਖਾ ਕਰਨ ਵਾਲਿਆਂ ਦਾ ਤਾਂ ਕੋਈ ਹਸ਼ਰ ਜੋ ਹੋਣਾ ਤੇ ਉਹ ਆਪੇ ਕਰ ਦੇਣਾ ਗੁਰੂ ਮਹਾਰਾਜ ਨੇ, ਆਪ ਹੀ ਉਹਨਾਂ ਨੂੰ ਉੱਥੇ ਟਿਕਾਣੇ ਤੇ ਲੈ ਆਂਦਾ। ਇਸ ਕਰਕੇ ਆਪਾਂ ਇਹ ਅੱਗੇ ਤੋਂ ਪ੍ਰਣ ਕਰੀਏ, ਗੁਰੂ ਮਹਾਰਾਜ ਦੇ ਚਰਨਾਂ 'ਚ ਅਰਦਾਸ ਬੇਨਤੀ ਕਰੀਏ ਕਿ ਗੁਰੂ ਮਹਾਰਾਜ ਤੁਸੀਂ ਸਾਨੂੰ ਰਸਤਾ ਵਿਖਾਓ। ਤੁਸੀਂ ਜਿੱਦਾਂ ਇਹ ਪੰਥ ਨੂੰ ਇਹ ਦੋ ਸੀਟਾਂ ਤੇ ਇਕੱਠਾ ਕੀਤਾ, ਇੱਦਾਂ ਹਮੇਸ਼ਾ ਹੀ ਪੰਥ ਇਕੱਠਾ ਰਵੇ, ਹਮੇਸ਼ਾ ਹੀ ਚੜ੍ਹਦੀ ਕਲਾ ਹੋਵੇ। ਜਿਹੜੀ ਵੀ ਕੋਈ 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 ਵੀ ਸਾਡਾ ਮਸਲਾ ਹੋਵੇ, ਉਹਦੇ ਵਾਸਤੇ ਸਾਰਾ ਪੰਥ, ਕੋਈ ਕਿਸਾਨੀ ਦਾ ਹੋਵੇ, ਕੋਈ ਜਵਾਨੀ ਦਾ ਹੋਵੇ, ਕੋਈ ਨਸ਼ਿਆਂ ਦਾ ਹੋਵੇ ਜਾਂ ਕੋਈ ਬੰਦੀ ਸਿੰਘਾਂ ਦਾ ਹੋਵੇ, ਬੇਅਦਬੀ ਦਾ ਮਾਮਲਾ ਹੋਵੇ, ਆਪਾਂ ਨੂੰ ਸਾਰੇ ਇਕੱਠੇ ਹੋ ਕੇ ਲੜਾਂਗੇ ਤੇ ਤਾਂ ਹੀ ਆਪਾਂ ਕਾਮਯਾਬ ਹੋ ਸਕਦੇ ਹਾਂ। ਕਿਉਂਕਿ ਸਾਡੇ ਜਿਹੜਾ ਜਿਹੜੀਆਂ ਦਿੱਲੀ ਤੋਂ ਚੱਲਦੀਆਂ ਪਾਰਟੀਆਂ ਜਾਂ ਦਿੱਲੀ ਤੋਂ ਚੱਲਦੀ ਸਰਕਾਰ, ਉਹ ਹਮੇਸ਼ਾ ਸਾਡੀ ਨਸਲ ਕੁਸ਼ੀ ਵਾਸਤੇ, ਸਾਨੂੰ ਆਪਣੇ ਧਰਮ ਤੋਂ ਤੋੜਨ ਵਾਸਤੇ, ਸਾਡੇ ਬੱਚਿਆਂ ਨੂੰ ਨਸ਼ਿਆਂ 'ਚ ਰੋਲਣ ਵਾਸਤੇ ਹਮੇਸ਼ਾ ਉਹਨਾਂ ਦੀਆਂ ਪਾਲਿਸੀਆਂ। ਕਦੀ ਗੋਲੀਆਂ ਨਾਲ ਮਾਰਨ ਦੀ ਕੋਸ਼ਿਸ਼ ਕੀਤੀ ਜਾਂਦੀ ਆ, ਕਦੀ ਜੇ ਉੱਦਾਂ ਨਹੀਂ ਬਚੇ ਤੇ ਲੱਚਰ ਤਰਜ਼ ਸੱਭਿਆਚਾਰ ਦੇ ਨਾਂ ਤੇ ਸਾਨੂੰ ਕਈ ਕੁਛ ਇਹੋ ਜਿਹੀਆਂ ਚੀਜ਼ਾਂ ਸਾਡੇ ਘਰਾਂ 'ਚ ਵਾੜੀਆਂ ਗਈਆਂ, ਸਾਡੀ ਨੌਜਵਾਨੀ ਦੇ ਮਨਾਂ 'ਚ ਭਰੀਆਂ ਗਈਆਂ ਕਿ ਅਸੀਂ ਆਪਣੇ ਗੁਰੂ ਤੋਂ ਬੇਮੁਖ ਹੋ ਗਏ। ਤੇ ਉਹਦੀ ਜਿਹੜੀ ਆ ਸਜ਼ਾ ਸਾਡੇ ਨੌਜਵਾਨ ਭੁਗਤ ਰਹੇ ਆ, ਕੋਈ ਨਸ਼ਿਆਂ 'ਚ, ਨਸ਼ਿਆਂ ਦੀ ਦਲਦਲ 'ਚ ਹਰੇਕ ਘਰ ਦਾ ਬੱਚਾ ਖੁੱਭਿਆ ਪਿਆ ਵਾ, ਹਰੇਕ ਕੋਈ ਵੀ ਬੰਦਾ ਇਹ ਪੰਜਾਬ ਦੀ ਧਰਤੀ ਤੇ ਸੇਫ ਨਹੀਂ ਗਾ। ਇਸ ਕਰਕੇ ਆਪਾਂ ਨੂੰ ਸਾਰਿਆਂ ਨੂੰ ਸੋਚਣ ਦੀ ਲੋੜ ਆ ਜੋ ਤਿਆਗ ਦੀ ਭਾਵਨਾ ਦੀ, ਇਹ ਤਾਂ ਹੀ ਆ ਸਕਦੀ ਤਿਆਗ ਦੀ ਭਾਵਨਾ ਜੇ ਅਸੀਂ ਗੁਰੂ ਨੂੰ ਸਮਰਪਿਤ ਹੋਵਾਂਗੇ। ਗੁਰੂ ਸਾਡੇ ਸਿਰ ਤੇ ਹੱਥ ਰੱਖੂਗਾ, ਨਹੀਂ ਤਾਂ ਲੋਭ ਲਾਲਚ ਇਹ ਕਾਮ ਕ੍ਰੋਧ ਕਦੋਂ ਬੰਦੇ ਨੂੰ ਕਿਤੇ ਡੇਗ ਦਿੰਦੇ ਉਹ ਪਤਾ ਨਹੀਂ ਲੱਗਦਾ। ਇਸ ਕਰਕੇ ਆਪਾਂ ਗੁਰੂ ਦੇ ਚਰਨਾਂ 'ਚ ਅਰਦਾਸ ਕਰੀਏ, ਉਹ ਸਮਰੱਥ ਗੁਰੂ ਆ, ਉਹ ਸਾਡੇ ਸਿਰ ਤੇ ਹੱਥ ਰੱਖਣ ਆ, ਸਾਨੂੰ ਡੋਲਣ ਤੋਂ ਬਚਾਉਣ, ਸਾਨੂੰ ਸਿੱਧਾ ਰਸਤਾ ਦਿਖਾਉਣ ਕਿ ਆਪਣੀਆਂ ਚਤਰਾਈ ਸਿਆਣਪਾਂ ਕਿਤੇ ਨਹੀਂ ਕੰਮ ਆਉਂਦੀਆਂ। ਕਿਉਂਕਿ ਚਤਰਾਈ ਸਿਆਣਪਾਂ ਵਾਲੇ ਆਪਾਂ ਦੇਖਿਆ ਕਿ ਡੁੱਬਦੇ ਦੇਖੇ ਆ ਜਿਹੜੇ ਗੁਰੂ ਤੋਂ ਬੇਮੁਖ ਹੋਏ। ਤੇ ਇਸ ਕਰਕੇ ਆਪਾਂ ਸਾਰੇ ਜਾਣੇ ਗੁਰੂ ਤੋਂ ਸੇਧ ਲਈਏ, ਗੁਰੂ ਦੇ ਅਨੁਸਾਰ ਆਪਣਾ ਜੀਵਨ ਜੀਵੀਏ, ਗੁਰੂ ਦੀ ਆਪਣੀ ਮੱਤ ਗੁਰੂ ਦੇ ਚਰਨਾਂ 'ਚ ਭੇਟ ਕਰ ਦਈਏ ਤੇ ਗੁਰੂ ਦੀ ਮੱਤ ਗ੍ਰਹਿਣ ਕਰੀਏ, ਤਾਂ ਹੀ ਆਪਣਾ ਬੇੜਾ ਪਾਰ ਹੋ ਸਕਦਾ, ਤਾਂ ਹੀ ਆਪਾਂ ਇਕੱਠੇ ਵੀ ਹੋ ਸਕਦੇ ਹਾਂ। ਕਿਉਂ ਅੱਜ ਸਾਡੀ ਜਿਹੜੇ ਵਖਰੇਵੇਂ ਉਹਦਾ ਕਾਰਨ ਕੀ ਆ ਕਿ ਅਸੀਂ ਆਪੋ ਆਪਣੀ ਮੱਤ ਚੁੱਕੀ ਫਿਰਦੇ ਹਾਂ। ਤੇ ਗੁਰੂ ਦੀ ਮੱਤ ਤੋਂ ਜਿੱਦਣ ਅਸੀਂ ਗੁਰੂ ਦੀ ਮੱਤ ਧਾਰ ਲਈ, ਸਾਡਾ ਉਹ ਦਿਨ ਕਿਸੇ ਨਾਲ ਵਖਰੇਵਾਂ ਰਹਿਣਾ ਨਹੀਂ। ਨਾ ਕੋ ਬੈਰੀ ਨਹੀਂ ਬੇਗਾਨਾ, ਸਗਲ ਸੰਗ ਹਮ ਕੋ ਬਨ ਆਈ, ਏਕ ਪਿਤਾ ਏਕ ਕੇ ਹਮ ਬਾਰਕ। ਸਾਨੂੰ ਗੁਰੂ ਨੇ ਤੇ ਕੋਈ ਸਾਡੇ 'ਚ ਜਾਤ ਪਾਤ, ਕੋਈ ਧਰਮ ਮਜ਼ਹਬ ਦਾ ਕਿਸ ਤਰ੍ਹਾਂ ਦਾ ਵਿਤਕਰਾ ਨਹੀਂ ਰੱਖਿਆ। ਤੇ ਅੱਜ ਸਾਡੀ ਹਾਲਤ ਕੀ ਪਈ ਹੋਈ ਹੈ, ਆਪਾਂ ਛੋਟੀਆਂ ਛੋਟੀਆਂ ਗੱਲਾਂ ਤੇ ਪਤਾ ਨਹੀਂ ਕਿੰਨੀ ਕੀ ਈਰਖਾ ਕਰੀ ਜਾ ਰਹੇ ਹਾਂ, ਕਿੰਨਾ ਕਿ ਇੱਕ ਦੂਜੇ ਦੇ ਅਸੀਂ ਦੂਜਿਆਂ ਨਾਲ ਤੇ ਕੀ ਲੜਨਾ, ਅਸੀਂ ਆਪਸ ਵਿੱਚ ਲੜ ਕੇ ਜਿਹੜੀ ਸਾਡੀ ਤਾਕਤ ਹੈ ਸਾਰੀ ਉਹ ਇੱਥੇ ਖਤਮ ਕਰੀ ਜਾ ਰਹੇ ਹਾਂ। ਇਸ ਕਰਕੇ ਆਪਾਂ ਨੂੰ ਸਾਰਿਆਂ ਨੂੰ ਸੋਚਣ ਦੀ ਲੋੜ ਆ, ਆਪਣੇ ਅੰਦਰ ਝਾਤੀ ਮਾਰਨ ਦੀ ਲੋੜ ਆ। ਤੇ ਆਪਾਂ ਸਾਰੇ ਜਣੇ ਗੁਰੂ ਮਹਾਰਾਜ ਦੇ ਚਰਨਾਂ 'ਚ ਅਰਦਾਸ ਕਰੀਏ, ਉਹ ਸਾਡੇ ਤੇ ਤਰਸ ਕਰਨ ਕਿ ਸਾਡੀ ਖੁਆਰੀ ਬਹੁਤ ਹੋ ਚੁੱਕੀ ਆ, ਤੇ ਅਸੀਂ ਸਾਨੂੰ ਕੋਈ ਸਿੱਧਾ ਰਸਤਾ ਬਖਸ਼ਣ, ਅਸੀਂ ਇੱਕ ਹੋ ਸਕੀਏ, ਅਸੀਂ ਆਪੋ ਆਪਣੀਆਂ ਜ਼ਿੰਮੇਵਾਰੀਆਂ ਸਮਝ ਸਕੀਏ ਤੇ ਅਸੀਂ ਉਹ ਉਹਨਾਂ ਨੂੰ ਨਿਭਾਉਣ ਦੀ ਕੋਸ਼ਿਸ਼ ਕਰੀਏ। ਉਹ ਨੂੰ ਕਰਨ ਕਰਾਵਣ ਹਾਰ ਤੇ ਪਰਮੇਸ਼ਰ ਹੀ ਆ, ਉਹ ਕੁਛ ਬੰਦਿਆਂ ਨੂੰ ਜ਼ਰੀਆ ਬਣਾ ਲੈਂਦਾ। ਇਸ ਕਰਕੇ ਕਈ ਵਾਰ ਬੰਦਿਆਂ 'ਚ ਹੰਕਾਰ ਆ ਜਾਂਦਾ, ਸ਼ਾਇਦ ਅਸੀਂ ਸਭ ਕੁਛ ਕਰ ਰਹੇ ਹਾਂ। ਨਹੀਂ, ਬੰਦਾ ਕੁਛ ਨਹੀਂ ਕਰ ਰਿਹਾ ਹੁੰਦਾ, ਕਰ ਤੇ ਉਹ ਉਹਦੀ ਜੋਤ ਹੀ ਰਹੀ ਆ, ਉਹ ਹੀ ਕਰ ਕਰਨ ਕਰਾਵਣ ਆ ਰਿਹਾ। ਇਸ ਕਰਕੇ ਉਹਨੂੰ ਹੀ ਆਪਾਂ ਸਮਝੀਏ ਕਿ ਉਹ ਹੀ ਸਭ ਕੁਛ ਹੈ, ਸਰਬ ਕਲਾ ਸਮਰੱਥ ਆ, ਸਾਹਿਬ ਹੱਥ ਵਡਿਆਈਆਂ ਜਿਸ ਭਾਵੇ ਦੇ ਜਿਸ ਦੇ ਸਿਰ ਤੇ ਹੱਥ ਰੱਖ ਦਿੰਦਾ, ਵੱਡਾ ਕਰ ਦਿੰਦਾ, ਕਿ ਇਹਨੂੰ ਵੱਡੇ ਤੋਂ ਥੱਲੇ ਲੈ ਆਉਂਦਾ। ਇਸ ਕਰਕੇ ਆਪਾਂ ਉਹ ਉਹ ਤੋਂ ਹਮੇਸ਼ਾ ਉਹਦੀ ਭੈ ਭਾਵਨੀ 'ਚ ਰਹਿਣਾ ਸਿੱਖੀਏ, ਉਹਦੇ ਅਨੁਸਾਰ ਆਪਣਾ ਸਬਰ ਸੰਤੋਖ ਵਾਲਾ ਜੀਵਨ ਜੀਵੀਏ, ਉਹਦੀ ਰਜ਼ਾ 'ਚ ਰਹਿਣਾ ਸਿੱਖੀਏ। ਇੰਨੀਆਂ ਕੁ ਬੇਨਤੀਆਂ ਕਰਦੇ ਹਾਂ ਤੁਹਾਡਾ ਸਾਰੀਆਂ ਸੰਗਤਾਂ ਦਾ, ਪਾਇਲ ਇਲਾਕੇ ਦੀਆਂ, ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਹੋਰ ਆਏ ਸੱਜਣਾ ਮੋਹਤਬਰ ਸੱਜਣਾਂ ਦਾ, ਦੂਰੋਂ ਨੇੜੋਂ ਆਇਆਂ ਦਾ, ਸੰਗਤਾਂ ਦਾ, ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ। ਤੇ ਤੁਹਾਡਾ ਗੁਰੂ ਸਾਹਿਬ ਦਾ ਕੋਟਾਨ ਕੋਟ ਸ਼ੁਕਰ ਹੈ ਕਿ ਜਿਹਨੇ ਆਪਾਂ ਨੂੰ ਸਾਰਿਆਂ ਨੂੰ ਇਕੱਠੇ ਹੋਣ ਦਾ, ਇੱਥੇ ਬਹਿ ਕੇ ਵਿਚਾਰਾਂ ਕਰਨ ਦਾ ਮੌਕਾ ਦਿੱਤਾ। ਉਹ ਗੁਰੂ ਮਹਾਰਾਜ ਸਾਡੇ ਸਾਰਿਆਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖੇ, ਸਾਡੇ ਖਾਲਸਾ ਪੰਥ ਨੂੰ ਚੜ੍ਹਦੀ ਕਲਾ ਬਖਸ਼ੇ, ਸਾਡੇ ਪੰਜਾਬ ਨੂੰ ਸੁਖੀ ਵਸੇ, ਸਾਰੇ ਭਾਈਚਾਰੇ ਸਾਰੇ ਅਸੀਂ ਮਿਲ ਜੁਲ ਕੇ ਚੱਲੀਏ ਕਿ ਤਾਂ ਹੀ ਇਹ ਭਲਾ ਹੋ ਸਕਦਾ। ਸਦਾ ਹਵਾ ਪਾਣੀ ਜਾਂ ਜੋ ਵੀ ਸਾਡੀਆਂ ਸਮੱਸਿਆਵਾਂ, ਉਹਨਾਂ ਦਾ ਹੱਲ ਗੁਰੂ ਦੀ ਓਟ ਆਸਰੇ ਨਹੀਂ ਹੋ ਸਕਦਾ ਤੇ ਆਪਣੇ ਸਾਰਿਆਂ ਦੇ ਮਿਲ ਮਿਲ ਵਰਤਨ ਨਾਲ ਹੀ। ਇੰਨੀਆਂ ਕੁ ਬੇਨਤੀ ਕਰਦੇ ਹਾਂ, ਜੇ ਕੋਈ ਭੁੱਲ ਚੁੱਕ ਹੋਈ ਗਈ ਉਹਦੇ ਲਈ ਮਾਫੀ ਚਾਹੁੰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਹਾਂਜੀ ਖਾਲਸਾ ਜੀ, ਪਾਇਲ ਪਹੁੰਚੇ ਹੋ, ਕੀ ਕਹੋਗੇ ਅੱਜ ਪਾਇਲ ਦਾ ਕੀ ਸਮਾਗਮ ਸੀਗਾ?
ਔਰ ਇਹ ਜੀ ਧੰਨਵਾਦੀ ਦੌਰਾ ਹੀ ਸੀ ਸਾਡਾ, ਤੇ ਹੁਣ ਜਿੱਤਣ ਤੋਂ ਬਾਅਦ ਜਿੱਦਾਂ ਸੰਗਤ ਚਾਹੁੰਦੀ ਹੈ ਮਿਲਣਾ, ਰਾਬਤਾ ਕਰਨਾ, ਤੇ ਦੋਨੇ ਹੀ ਕੰਮ ਹੋ ਜਾਂਦੇ ਆ। ਅਸੀਂ ਸੰਗਤ ਨੂੰ ਮਿਲ ਵੀ ਲੈਂਦੇ ਹਾਂ, ਧੰਨਵਾਦ ਵੀ ਕਰ ਦਿੰਦੇ ਹਾਂ।
ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਨੂੰ ਲੈ ਕੇ ਕੀ ਰਣਨੀਤੀ ਤਿਆਰ ਕੀਤੀ ਗਈ?
ਬਾਪੂ ਜੀ ਦੱਸੋ ਦੱਸੋ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਪਹਿਲਾਂ ਤਾਂ ਅਸੀਂ ਇਸ ਇਲਾਕਾ ਨਿਵਾਸੀਆਂ ਦਾ, ਗੁਰੂ ਘਰ ਦੀ ਕਮੇਟੀ ਦਾ, ਪ੍ਰਬੰਧਕਾਂ ਦਾ, ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਕਿ ਉਹਨਾਂ ਇੱਕ ਬਹੁਤ ਵੱਡੀ ਪੰਥਕ ਇਕੱਤਰਤਾ ਰੱਖੀ, ਉਹ 'ਚ ਜਿਹੜਾ ਸਾਨੂੰ ਮਾਣ ਸਨਮਾਨ ਵੀ ਦਿੱਤਾ ਤੇ ਦੂਸਰਾ ਜੋ ਪੰਥਕ ਮਸਲੇ ਸੀ ਉਹ ਵੀ ਵਿਚਾਰੇ ਗਏ।
ਵਾਹਿਗੁਰੂ ਜੀ ਕੀ ਫਤਿਹ।
ਉਹ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਵੋਟਾਂ ਦਾ ਜੋ ਆ ਰਹੀ ਇਲੈਕਸ਼ਨ, ਸ਼ਾਇਦ ਪਤਾ ਨਹੀਂ ਅਜੇ ਕੋਈ ਸੰਭਾਵਨਾ ਤੇ ਪਤਾ ਨਹੀਂ ਕਿੰਨਾ ਚਿਰ ਲੱਗੇ, ਉਹਦੀਆਂ ਵੋਟਾਂ ਦੀ ਜੋ ਤਰੀਕ ਹੈ ਇੱਕ ਹਫ਼ਤਾ ਰਹਿ ਗਈ। ਉਹਦੇ ਵਾਸਤੇ ਅਸੀਂ ਸੰਗਤਾਂ ਨੂੰ ਜਗ੍ਹਾ ਜਗ੍ਹਾ ਇਹ ਅਪੀਲ ਕਰਦੇ ਹਾਂ ਕਿ ਤੁਸੀਂ ਇਹ ਆਪਣੇ ਅਧਿਕਾਰ ਦੀ ਵਰਤੋਂ ਕਰਕੇ ਬਦਲਾਅ ਲਿਆ ਸਕਦੇ ਜੋ। ਤੁਸੀਂ ਆਪਣਾ ਅਧਿਕਾਰ ਵੋਟ ਦਾ ਵੋਟ ਬਣਾਓ, ਜੋ ਤੁਹਾਡਾ ਅਧਿਕਾਰ ਆ ਉਹਦੀ ਵਰਤੋਂ ਕਰਕੇ ਆਪਾਂ ਜੋ ਸਾਡੀਆਂ ਸੰਸਥਾਵਾਂ 'ਚ ਨਿਘਾਰ ਆ ਚੁੱਕਾ ਉਹਨੂੰ ਆਪਾਂ ਦੁਬਾਰਾ ਸੁਰਜੀਤ ਕਰਨ ਵਾਸਤੇ, ਅਕਾਲੀ ਸੋਚ ਨੂੰ ਦੁਬਾਰਾ ਖੜ੍ਹੀ ਕਰਨ ਵਾਸਤੇ ਆਪਾਂ ਜਿਹੜਾ ਹੈ ਇਹ ਇੱਥੋਂ ਸ਼ੁਰੂਆਤ ਕਰੀਏ।
ਜਿਹੜੇ ਪਿਛਲੇ ਤੀਹ ਪੈਂਤੀ ਸਾਲਾਂ ਤੋਂ ਵੱਖੋ ਵੱਖਰੀਆਂ ਜੇਲ੍ਹਾਂ ਵਿੱਚ ਬੰਦੀ ਸਿੰਘ ਨੇ, ਉਹਨਾਂ ਬਾਰੇ ਕੀ ਵਿਚਾਰ ਨੇ, ਕੀ ਕਹਿਣਾ ਚਾਹੋਗੇ ਜੀ?
ਇਹ ਸਾਰਾ ਕੁਛ ਜੀ ਜਦੋਂ ਕੁਛ ਪਾਵਰ ਆਪਾਂ ਤਾਂ ਹੁਣ ਦਿਨ ਰਾਤ ਧਰਨੇ ਵੀ ਧਰਨੇ ਆ, ਕੌਮੀ ਇਨਸਾਫ ਮੋਰਚਾ ਵੀ ਲਾ ਲਿਆ, ਹੋਰ ਵੀ ਆਪਾਂ ਬਥੇਰੇ ਯਤਨ ਕਰਕੇ ਦੇਖੇ, ਸਰਕਾਰ ਸਾਡੀ ਕੋਈ ਗੱਲ ਸੁਣ ਹੀ ਨਹੀਂ ਰਹੀ।
ਪਬਲਿਕ ਕਮਿਸ਼ਨ ਨੂੰ
ਇਸ ਕਰਕੇ ਆਪਾਂ ਸੋਚਦੇ ਹਾਂ ਕਿ ਗੁਰੂ ਮਹਾਰਾਜ ਕਿਰਪਾ ਕਰਨ, ਜਿੱਦਾਂ ਸਰਬਜੀਤ ਸਿੰਘ ਹੁਣਾਂ ਨੇ ਕਿਹਾ ਸਤਾਈ 'ਚ ਆਪਣੀ ਸਰਕਾਰ ਆਵੇ ਜਾਂ ਸ਼੍ਰੋਮਣੀ ਕਮੇਟੀ ਆਪਣੇ ਹੱਥ 'ਚ ਹੋਵੇ, ਆਪਾਂ ਕੋਈ ਸਰਕਾਰ 'ਤੇ ਇਹੋ ਜਿਹਾ ਦਬਾਅ ਬਣਾ ਸਕੀਏ ਕਿ ਜਿਹੜਾ ਆਪਾਂ ਬੰਦੀ ਸਿੰਘਾਂ ਨੂੰ ਰਿਹਾ ਕਰਾ ਸਕੀਏ, ਜਿਹੜਾ ਸਾਡਾ ਗੁਰੂ ਸਾਹਿਬ ਦੀਆਂ ਬੇਅਦਬੀਆਂ ਦਾ ਮਸਲਾ ਉਹਨੂੰ ਵੀ ਉਹਨਾਂ ਉਹਨਾਂ ਦੋਸ਼ੀਆਂ ਨੂੰ ਸਜ਼ਾਵਾਂ ਦਿਵਾ ਸਕੀਏ ਤੇ ਗੁਰੂ ਮਹਾਰਾਜ ਦੀ ਜਿਹੜੀ ਆਉਣ ਵਾਲੇ ਸਮੇਂ 'ਚ ਕੋਈ ਇਹੋ ਜਿਹੀ ਘਟਨਾ ਨਾ ਵਾਪਰੇ, ਇਹੋ ਇਹੋ ਜਿਹਾ ਸਿਸਟਮ ਲਿਆ ਸਕੀਏ।
ਬਾਪੂ ਜੀ, ਅੰਮ੍ਰਿਤਪਾਲ ਸਿੰਘ ਖਾਲਸਾ ਦੀ ਗੱਲ ਕਰਦੇ ਆ, ਖਾਲਿਸਤਾਨ ਦੀ ਗੱਲ ਕਰਦੇ ਆ,
ਇਸ ਮੁੱਦੇ ਨੂੰ ਲੈ ਕੇ ਜੀ, ਇਸ ਮੁੱਦੇ ਨੂੰ ਲੈ ਕੇ ਜੀ
ਹਾਂਜੀ, ਨਹੀਂ, ਅਸੀਂ ਤੇ ਖਾਲਸਾ ਰਾਜ ਦੇ ਹਾਮੀ ਹਾਂ ਜੀ, ਜਿਹੜੇ ਜਿਹ 'ਚ ਸਾਰਿਆਂ ਨੂੰ ਇਨਸਾਫ ਮਿਲਦਾ ਹੋਵੇ।
ਕੀ ਤੁਸੀਂ ਦੇ ਹਾਮੀ ਹੋ ਖਾਲਿਸਤਾਨ ਦੇ? ਖਾਲਸਾ ਖਾਲਿਸਤਾਨ ਕਿੱਦਾਂ ਬਣੇਗਾ? ਵੋਟ ਬੈਂਕ ਨਾਲ ਬਣੇਗਾ ਜਾਂ ਬੈਲਟ ਨਾਲ ਬਣੇਗਾ?
ਨਹੀਂ, ਇਹ ਜੀ ਇਹ ਤੇ ਲੋਕਾਂ ਦੀ ਰਾਏ ਨਾਲ ਬਣਨਾ ਜੀ। ਲੋ ਲੋਕਾਂ ਨੂੰ ਜਦੋਂ ਜੇ ਜੇ ਰਾਜ ਤੋਂ ਇਹ ਤੰਗ ਆ, ਜਿੱਦਾਂ ਦਾ ਹਾਲਾਤ ਬਣੇ ਪਏ ਆ, ਸਾਰੇ ਲੋਕ ਚਾਹੁੰਦੇ ਕੋਈ ਚੰਗਾ ਪ੍ਰਬੰਧ ਆਵੇ, ਚੰਗਾ ਰਾਜ ਆਵੇ।
ਅੱਜ ਖਾਲਸਾ ਪੰਥ ਦੀ ਗੱਲ ਕੀਤੀ ਗਈ ਆ, ਸਵਰਨ ਸਿੰਘ ਖਾਲੜਾ ਸ਼ਹੀਦੀ ਦਿਹਾੜਾ, ਕਿਸੇ ਬੁਲਾਰੇ ਨੇ ਗੱਲ ਨਹੀਂ ਕੀਤੀ ਸਿੱਖ ਪੰਥ ਵੱਲੋਂ, ਉਹ ਕਿਉਂ?
ਹਾਂਜੀ, ਨਹੀਂ, ਅਸੀਂ ਅਸੀਂ ਪਰਸੋਂ ਦਾ ਸ਼ਹੀਦੀ ਦਿਹਾੜਾ ਮਨਾ ਕੇ ਆਏ, ਸਰਬਜੀਤ ਸਿੰਘ ਜੀ ਉੱਥੇ ਅਸੀਂ ਆਏ ਹਾਂ।
ਮਨਾ ਕੇ ਹੀ ਆਏ ਆ ਜੀ, ਪਰਸੋਂ ਸ਼ਹੀਦੀ ਦਿਹਾੜੇ ਤੇ ਹੀ ਸੀ।
ਉੱਥੇ ਉਹਨਾਂ ਨੂੰ, ਉਹ ਸਾਡੀ ਬਹੁਤ ਸਰਮੌਰ ਹਸਤੀ ਆ ਜੀ, ਉਹਨਾਂ ਨੇ ਆਪਣੀ ਜਾਨ ਦੀ ਆਹੁਤੀ ਕੌਮ ਦੀ ਚੜ੍ਹਦੀ ਕਲਾ ਲਈ ਲਾਈ ਆ।
ਖਾਲਸਾ ਜੀ, ਖਾਲਸਾ ਜੀ, ਇੱਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਜੋ ਚੋਣਾਂ ਨੇ, ਇਸ ਵਿੱਚ ਇੱਕ ਜਾਤ ਦਾ ਖਾਨਾ ਸੀਗਾ, ਉਸ ਨੂੰ ਲੈ ਕੇ ਸੰਜੀਵ ਸਿੰਘ ਰਬਾਲਾ ਵੱਲੋਂ ਗੱਲ ਕੀਤੀ ਗਈ ਸੀ ਕਿ ਇਸ ਬੈਲਟ ਦੇ ਵਿੱਚ ਜੋ ਉਹ ਜਾਤ ਪਾਤ ਨੂੰ ਪ੍ਰਮੋਟ ਕਰਨ ਵਾਲਾ ਖਾਨਾ, ਉਸ ਤੇ ਵਿਚਾਰਾਂ ਕੀਤੀਆਂ ਜਾਣਗੀਆਂ।
ਤੇ
ਉਸ ਬਾਰੇ ਕੀ ਕਹਿਣਾ?
ਨਹੀਂ, ਇਹ ਜੀ ਇਹ ਇਹ ਸਰੇਆਮ ਸਾਡੇ ਧਰਮ 'ਚ ਦਖਲਅੰਦਾਜ਼ੀ, ਸਾਨੂੰ ਸਾਨੂੰ ਵੰਡਣ ਦੀ ਕੋਸ਼ਿਸ਼ ਹੈ। ਇਹ ਸਿੱਖ ਧਰਮ 'ਚ ਕੋਈ ਜਾਤ ਪਾਤ ਨਹੀਂ, ਕੋਈ ਉੱਚਾ ਨੀਚਾ ਨਹੀਂ ਗਾ।
ਜਾਂ।
ਇਸ ਕਰਕੇ ਮੈਂ ਇਹੀ ਚਾਹੁੰਦਾ ਕਿ ਇਹ ਚੀਜ਼ਾਂ ਹਟਾਈਆਂ ਜਾਣੀਆਂ ਚਾਹੀਦੀਆਂ।
ਕੋਈ ਕਾਨੂੰਨੀ ਚਾਰਾਜੋਈ ਕਰਨ ਜਾ ਰਹੇ ਹੋ ਤੁਸੀਂ, ਕੋਈ ਅਪੀਲ ਜਾਂ ਕੋਈ?
ਠੀਕ ਹੈ, ਅਸੀਂ ਦੇਖਦੇ ਹਾਂ ਸਲਾਹ ਕਰਕੇ, ਅਸੀਂ ਜੇ ਹੋ ਹੋ ਸਕਿਆ ਤੇ ਇਹਦੇ 'ਚ ਕਾਨੂੰਨੀ ਤੌਰ 'ਤੇ ਵੀ ਇਹਦੀ ਕਾਰਵਾਈ ਕਰਾਂਗੇ।
ਕੌਮੀ ਇਨਸਾਫ ਕੌਮੀ ਇਨਸਾਫ ਮੋਰਚੇ ਦੇ ਨਾਲ ਕਿਵੇਂ ਆਪਣਾ ਤਾਲਮੇਲ ਚੱਲ ਰਿਹਾ ਜੀ?
ਹਾਂਜੀ,
ਕੌਮੀ ਇਨਸਾਫ ਮੋਰਚਾ ਜੀ ਜਿਹੜਾ ਚੱਲ ਰਿਹਾ ਜੀ, ਉਹਦੇ ਨਾਲ ਜਿਹੜੀ ਪ੍ਰਬੰਧਕ ਕਮੇਟੀ ਹੈ ਜੀ, ਉਹਦੇ ਨਾਲ ਤਾਲਮੇਲ ਕਿਵੇਂ ਚੱਲ ਰਿਹਾ ਜੀ ਆਪਣਾ?
ਨਹੀਂ, ਅਸੀਂ ਉਹਨਾਂ ਨੂੰ ਫੁੱਲ ਸਪੋਰਟ ਕਰਦੇ ਹਾਂ ਜੀ। ਉਹ ਜੋ ਉਹਨਾਂ ਨਾਲ ਕੌਮੀ ਇਨਸਾਫ ਮੋਰਚਾ ਚੱਲ ਰਿਹਾ, ਕਿ ਉਹ ਉਹਨਾਂ ਦੇ ਬੰਦੀ ਸਿੰਘਾਂ ਨੇ ਸਾਡੀ ਕੌਮ ਦੇ ਖਾਤਰ ਕੁਰਬਾਨੀ ਕੀਤੀ ਆ, ਉਹਨਾਂ ਨੇ ਕੋਈ ਉਹਨਾਂ ਦਾ ਪਰਸਨਲ ਮਾਮਲਾ ਨਹੀਂ ਸੀ। ਉਹਦੀ ਜੋ ਜੋ ਵੀ ਜਿਹੜਾ ਵੀ ਉਹਨਾਂ ਦੀ ਰਿਹਾਈ ਲਈ ਯਤਨ ਕਰ ਰਿਹਾ, ਅਸੀਂ ਉਹਨਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ, ਉਹਨਾਂ ਦੇ ਨਾਲ ਖੜ੍ਹੇ ਹਾਂ।
ਬਤੌਰ ਮੈਂਬਰ ਪਾਰਲੀਮੈਂਟ ਆਪਣੇ ਵੱਲੋਂ ਕਿਹੜੇ ਕਿਹੜੇ ਉੱਦਮ ਕੀਤੇ ਗਏ ਨੇ ਜੀ? ਆਪਣੇ ਵੱਲੋਂ ਕਿੰਨੀ ਵਾਰੀ ਉਹਨਾਂ ਨਾਲ ਮੀਟਿੰਗਾਂ ਕੀਤੀਆਂ ਗਈਆਂ ਨੇ?
ਨਹੀਂ, ਅਸੀਂ ਹੁਣ ਥੋੜ੍ਹੇ ਦਿਨ ਹੋ ਗਏ ਉਹਨਾਂ ਨੂੰ ਮਿਲ ਕੇ ਆਏ ਇੱਕ ਤਰੀਕ ਨੂੰ ਉੱਥੇ, ਤੇ ਬਾਕੀ ਇਹ ਚੀਜ਼ ਹੈ ਕਿ ਅਜੇ ਐਮ ਪੀ ਸਾਹਿਬ ਦੇ ਅੰਦਰ ਆ, ਇਹ ਇਹ ਦਿਨ ਰਾਤ ਭੱਜ ਦੌੜ ਕਰ ਹੀ ਰਹੇ ਆ ਜਿੱਥੋਂ ਤੱਕ ਇਹਨਾਂ ਦੀ ਪਹੁੰਚ ਆ। ਜਦੋਂ ਕੋਈ ਉਹ ਆਉਂਦੇ ਬਾਹਰ ਜਾਂ ਉਹਨਾਂ ਦੀ ਕੋਈ ਪਾਵਰ ਸਾਡੇ ਹੱਥ 'ਚ ਆਉਂਦੀ ਆ ਤੇ ਅਸੀਂ ਉਹਦਾ ਜ਼ਰੂਰ ਇਹਦਾ ਬੰਦੀ ਸਿੰਘਾਂ ਵਾਸਤੇ, ਬੇਅਦਬੀ ਵਾਸਤੇ, ਨਸ਼ਿਆਂ ਵਾਸਤੇ, ਸਾਰੇ ਮੁੱਦੇ ਅਸੀਂ ਉਹਨਾਂ ਨੂੰ
ਭਾਈ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਵਾਸਤੇ ਕੀ ਅੜਿੱਕਾ ਜੀ, ਔਰ ਕੀ ਪੰਜਾਬ ਸਰਕਾਰ ਸਹਿਯੋਗ ਦੇ ਰਹੀ ਹੈ?
ਅੜਿੱਕਾ ਤੇ ਨਹੀਂ, ਪੰਜਾਬ ਸਰਕਾਰ ਸਹਿਯੋਗ ਦੇਵੇ ਤੇ ਫਿਰ ਉਹਨਾਂ ਨੂੰ ਅੰਦਰ ਕਰਨ ਦੀ ਲੋੜ ਕੀ ਸੀ?
ਜੀ।
ਪੰਜਾਬ ਸਰਕਾਰ ਨੇ ਤੇ ਧੱਕੇ ਨਾਲ ਉਹਨਾਂ ਨੂੰ ਅੰਦਰ ਸੁੱਟਿਆ, ਫਿਰ ਦੁਬਾਰਾ ਐਨ ਐਸ ਏ ਵਧਾਈ ਤੇ ਹੁਣ ਵੀ ਇਹ ਕੋਰਟ 'ਚ ਕੇਸ ਚੱਲ ਰਿਹਾ ਤੇ ਇਹ ਦੇਖੋ ਹੁਣ ਕੀ ਹੁੰਦਾ।
ਕੀ ਸਟੇਟਸ ਕੀ ਹੈ ਜੀ ਹੁਣ ਕੇਸ?
ਹੁਣ ਅਠਾਰਾਂ ਤਰੀਕ ਹੈ ਜੀ ਆ, ਅਠਾਰਾਂ ਸਤੰਬਰ, ਹੁਣ ਦੇਖੋ ਦਿਨ ਕੀ ਫੈਸਲਾ।
ਤੁਸੀਂ ਕੀ ਆਸ ਰੱਖਦੇ ਹੋ, ਤੁਹਾਨੂੰ ਕੀ ਲੱਗਦਾ ਵੀ ਕੀ ਫੈਸਲਾ ਜਿਹੜਾ ਉਹ ਆਉਣ ਵਾਲੇ ਸਮੇਂ ਦੇ ਵਿੱਚ ਇਸ ਕੇਸ ਦੇ ਵਿੱਚ ਹੋਊਗਾ?
ਨਹੀਂ, ਅਸੀਂ ਤੇ ਚਲੋ ਵਿਸ਼ਵਾਸ ਹੀ ਕਰ ਸਕਦੇ ਹਾਂ ਅਦਾਲਤਾਂ 'ਤੇ, ਪਰ ਅਤੇ ਪਰ ਮੈਨੂੰ ਲੱਗਦਾ ਨਹੀਂ ਕਿ ਕੋਈ ਅਮੀਰ, ਜਿੱਦਾਂ ਅੱਗੇ ਡੇਢ ਦੋ ਸਾਲ ਹੋ ਡੇਢ ਸਾਲ ਹੋ ਗਿਆ, ਉਹ ਬਹੁਤ ਬੰਦਿਆਂ ਨੇ ਅੱਗੇ ਵੀ ਇਹ 'ਚ ਐਨ ਐਸ ਏ ਨੂੰ ਚੈਲੰਜ ਕੀਤਾ ਸੀਗਾ ਅਤੇ ਮੇਰੇ ਖਿਆਲ ਸਰਕਾਰ ਕੋਈ ਉਹ ਐਨ ਐਸ ਏ ਤੇ ਛੱਡੋ, ਇੱਥੇ ਜਿਹੜੇ ਪੰਜਾਬ ਦੀਆਂ ਜੇਲ੍ਹਾਂ 'ਚ ਬੰਦ ਆ, ਜਿਨ੍ਹਾਂ 'ਤੇ ਛੋਟੇ ਛੋਟੇ ਕੇਸ ਆ, ਉਹਨਾਂ ਨੂੰ ਡੇਢ ਸਾਲ ਤੋਂ ਕਿ ਛੋਟੇ ਮੋਟੇ ਕੇਸਾਂ 'ਚ ਵੀ ਜ਼ਮਾਨਤ ਨਹੀਂ ਦਿੱਤੀ ਜਾ ਰਹੀ, ਅਤੇ ਸਰਕਾਰ ਦੀ ਕੀ ਉਮੀਦ ਕਰ ਸਕਦੇ ਹਾਂ?
ਹਾਂਜੀ, ਵਿਸ਼ਵਾਸ ਹੈ ਜੀ, ਆਸ ਹੀ ਹੈ। ਜਿਵੇਂ ਤੁਸੀਂ ਸਰਕਾਰ
ਤੁਹਾਡੀ ਕੀ ਅ, ਅਗਲੇਰੀ ਰਣਨੀਤੀ ਹੋਵੇਗੀ ਇਸ ਮੁੱਦੇ ਨੂੰ ਲੈ ਕੇ, ਪੰਥਕ ਮਸਲੇ ਨੂੰ ਲੈ ਕੇ ਕੀ ਅ, ਰਣਨੀਤੀ ਤਿਆਰ ਕੀਤੀ ਹੈ ਤੁਸੀਂ?
ਨਹੀਂ, ਅਸੀਂ ਮਿਲ ਜੁਲ ਕੇ ਇਹਦੇ ਚੱਲ ਰਹੇ ਹਾਂ, ਅਸੀਂ ਲੋਕਾਂ ਨੂੰ ਲਾਮਬੰਦ ਕਰ ਰਹੇ ਹਾਂ, ਲੋਕਾਂ ਨੂੰ ਇਹ ਇਹ ਸਾਰੀਆਂ ਚੀਜ਼ਾਂ ਵਾਸਤੇ ਜੋ ਸਾਡੇ ਸਾਰੇ ਸਾਰੇ ਮਸਲੇ ਆ, ਕਿਸਾਨੀ ਦੇ ਆ, ਸਾਰੇ ਜਿਹੜੇ ਆ, ਇਹਨਾਂ ਨੂੰ ਅਸੀਂ ਇੱਕ ਮੰਚ 'ਤੇ ਲਿਆ ਕੇ ਉਹਨਾਂ ਵਾਸਤੇ ਕੋਈ ਸਖਤ ਹਾਂ ਉਹਦੇ 'ਤੇ ਜੀ ਹੁਣ ਕੀ ਕਹਿਣ ਦੀ ਕੀ ਗੱਲ, ਹੁਣ ਉਹਨਾਂ ਦੇ ਉਹ ਤਾਂ ਸੰਗਤਾਂ ਨੂੰ ਤਾਂ ਪਹਿਲਾਂ ਹੀ ਪਤਾ ਸੀ ਕਿ ਉਹਨਾਂ ਨੇ ਕੀ ਗੁਨਾਹ ਕੀਤੇ ਆ।
ਸੁਖਬੀਰ ਤਨਖਾਹੀਆ ਕਰਾਰ ਦਿੱਤਾ ਗਿਆ, ਉਹਦੇ ਬਾਰੇ ਕੀ ਕਹਿਣਾ?
ਚਲੋ ਫਿਰ ਵੀ ਹੁਣ ਤੇ ਇੱਕਦਮ ਮੋਹਰ ਲੱਗ ਗਈ ਉਹਨਾਂ 'ਤੇ ਕਿ ਹਾਂ ਜੀ ਉਹਨਾਂ ਨੇ ਬਹੁਤ ਵੱਡੇ ਗੁਨਾਹ ਕੀਤੇ ਆ, ਅਤੇ ਉਹਨਾਂ ਨੂੰ ਹੁਣ ਕੌਮ ਨੇ ਤੇ ਉਹਨਾਂ ਦੇ ਉਹ ਫਿਰ ਵੀ ਮੇਰੇ ਖਿਆਲ ਚਾਲਾਂ ਚੱਲ ਰਿਹਾ ਕਿ ਦੁਬਾਰਾ ਸਥਾਪਿਤ ਹੋਣ ਦੀਆਂ, ਪਰ ਕੌਮ ਨੇ ਉਹਨਾਂ ਨੂੰ ਨਕਾਰ ਦਿੱਤਾ। ਮੇਰੇ ਖਿਆਲ ਦੁਬਾਰਾ ਹੁਣ ਕੌਮ ਨੂੰ ਮੂੰਹ ਦਿਖਾਉਣ ਜੋਗੇ ਨਹੀਂ।
ਅ, ਖਾਲਸਾ ਜੀ, ਤੁਸੀਂ ਵੀ ਕੁਝ ਦੱਸੋ ਜੀ।
ਖਾਲਸਾ ਜੀ, ਜਿਹੜੀ ਨਵੀਂ ਪਾਰਟੀ ਬਾਰੇ ਦੱਸੋ, ਕੀ ਹੈਗਾ ਪਲਾਨਿੰਗ ਅੱਗੇ?
ਅਸੀਂ ਅਸੀਂ ਪਹਿਲਾਂ ਤਾਂ ਮੈਂ ਅਕਾਲ ਤੱਖਤ ਸਾਹਿਬ ਦੇ ਜਥੇਦਾਰ ਨੂੰ ਬੇਨਤੀ ਕਰਦਾ ਹਾਂ ਕਿ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਲਾਈ ਜਾਵੇ ਸੁਖਬੀਰ ਸਿੰਘ ਬਾਦਲ ਨੂੰ। ਇਹਨੂੰ ਘੱਟੋ ਘੱਟ ਦਸ ਸਾਲ ਕੋਈ ਵੀ ਸਿਆਸੀ ਅਹੁਦਾ ਲੈਣ ਦੀ ਪਾਬੰਦੀ ਲਾਈ ਜਾਏ ਤੇ ਕਿਸੇ ਵੀ ਦਸ ਸਾਲ ਲਈ ਦਸ ਸਾਲ ਲਈ ਕਿਸੇ ਵੀ ਸਿਆਸੀ ਗਤੀ ਗਤੀਵਿਧੀ ਲਾਉਣ 'ਤੇ ਵੀ ਪਾਬੰਦੀ ਲਾ ਲਾਈ ਜਾਵੇ।
ਇਹ ਫੈਸਲਾ ਤੁਸੀਂ ਵੱਲੋਂ ਸ- ਸਮਝਦੇ ਹੋ ਵੀ ਸੰਗਤ ਦਾ ਵੀ ਇਹੀ ਫੈਸਲਾ ਹੈ ਜੀ?
ਬਿਲਕੁਲ ਜੀ ਬਿਲਕੁਲ, ਇਹਨਾਂ ਨੇ ਸਿਆਸਤ ਕਰਕੇ ਹੀ ਤਾਂ ਗੁਰੂ ਮਹਾਰਾਜ ਦੀ ਬੇਅਦਬੀ ਕੀਤੀ ਹੈ।
ਜਿਹੜਾ ਸ਼੍ਰੋਮਣੀ, ਇੱਕ ਲਾਸਟ ਟਾਈਮ ਬਸ, ਸ਼੍ਰੋਮਣੀ ਅਕਾਲੀ ਦਲ ਦੇ ਉੱਪਰ ਅ, ਬਾਦਲ ਪ- ਪਰਿਵਾਰ ਵੱਲੋਂ ਕਿਹਾ ਜਾਂਦਾ ਵੀ ਸਾਡਾ ਮੇਨ ਜਿਹੜਾ ਆਪਾਂ ਅ, ਕਹਿ ਸਕਦੇ ਹਾਂ ਵੀ ਸਾਡੀ ਮੇਨ ਅਗਵਾਈ ਹੈ, ਇਸ ਪੁਆਇੰਟ ਤੇ ਕੀ ਕਹਿਣਾ ਚਾਹੁੰਦੇ ਹੋ?
ਨਹੀਂ ਜੀ, ਅਕਾਲੀ ਦਲ ਬਾਦਲ ਵਿੱਚ ਉਹਨਾਂ ਦੀ ਮੇਨ ਅਗਵਾਈ ਹੈ, ਸਾਰੀ ਕੌਮ ਤੇ ਥੋੜ੍ਹੀ ਹੈ।
ਇਹਦੇ ਲਈ ਫਿਰ ਆਪਾਂ ਕੀ ਯਤਨ ਕਰਾਂਗੇ ਜੀ ਵੀ ਆਪਾਂ ਅ, ਉਹਨਾਂ ਦਾ ਵੀ ਜਿਵੇਂ ਉਹਨਾਂ ਵੱਲੋਂ ਕਹੀ ਕਿਹਾ ਜਾਂਦਾ ਜੀ, ਸ਼੍ਰੋਮਣੀ ਅਕਾਲੀ ਦਲ ਵੱਲੋਂ ਜੀ, ਅ, ਬਾਦਲ ਸਾਹਿਬ ਵੱਲੋਂ ਵੀ ਸਾਡੀ ਮੇਨ ਅਗਵਾਈ ਹੈ ਜੀ ਇਹਦੇ ਵਿੱਚ, ਆਪਾਂ ਛਡਾਉਣ ਵਾਸਤੇ।
ਕਾਹਦੇ ਵਾਸਤੇ? ਬਾਦਲ ਦਲ ਦੇ ਵਿੱਚ ਉਹਨਾਂ ਦੀ ਅਗਵਾਈ ਹੈ ਨਾ, ਪੰਥ 'ਚ ਥੋੜ੍ਹੀ ਅਗਵਾਈ ਹੈ ਉਹਨਾਂ ਦੀ।
ਇਹ ਇਹ ਤੇ ਇਹ ਤੇ ਹੁਣ ਜੀ ਅੱਜ ਉਹ ਜਿਹੜੀ ਇਲੈਕਸ਼ਨ ਹੋਈ ਆ, ਉਹਦੇ 'ਚ ਸਾਫ਼ ਸਪਸ਼ਟ ਹੋ ਗਿਆ ਕਿ ਲੋਕਾਂ ਨੇ ਉਹਨਾਂ ਨੂੰ ਨਕਾਰ ਦਿੱਤਾ।
ਖਾਲਸਾ ਜੀ, ਜਿਹੜੀ ਤੁਸੀਂ ਨਵੀਂ ਪਾਰਟੀ ਬਣਾਉਣ ਦੀ ਗੱਲ ਕਹਿ ਰਹੇ ਹੋ, ਕੀ ਪਾਰਟੀ ਦੇ ਏਜੰਡੇ ਨੇ ਉਹਦੇ ਮੇਨ ਕੀ
ਪੰਥਕ ਜਿਹੜੇ ਕੌਣ ਆ ਉਹ
ਨਹੀਂ, ਹਲੇ
ਮੁੱਦੇ ਹੋਣਗੇ?
ਉੱਤੇ ਵਿਚਾਰ ਚੱਲ।
ਗੱਲ ਹੀ ਕੀਤੀ ਹੈ ਜੀ, ਹਲੇ ਤਾਂ ਬਹੁਤ ਟਾਈਮ ਪਿਆ, ਮੈਂ ਸਤਾਈ ਦੀ ਗੱਲ ਕੀਤੀ।
ਠੀਕ ਹੈ।